Rupinder Jalal ਕਿੱਥੇ ਹੈ? ਰੁਪਿੰਦਰ ਨੂੰ ਬੇਨਤੀ, Rupinder Jalal ਕਿੱਥੇ ਹੈ ਵੱਡਾ ਵੀਰ? ਜਲਾਲ ਕਿੱਥੇ ਹੈ? ਰੁਪਿੰਦਰ ਨੂੰ ਬੇਨਤੀ, Rupinder Jalal ਕਿੱਥੇ ਹੈ ਵੱਡਾ ਵੀਰ? ਰੁਪਿੰਦਰ ਨੂੰ ਬੇਨਤੀ, ਰੁਪਿੰਦਰ ਦੋ ਕਦਮ ਚੱਲ ਕੇ ਨੌਜਵਾਨਾਂ ਗਰਾਊਂਡ ਵਾਲੇ ਪਾਸੇ। Rupinder Jalal ਇੱਕ ਬਹੁਤ ਵੱਡਾ ਐਲਾਨ ਹੈ। ਉਧਰ ਇੰਗਲੈਂਡ ਦੀ ਸਾਰੀ ਫੈਡਰੇਸ਼ਨ, ਕਰਮਜੀਤ ਕੰਮਾ ਜੀ, ਸੱਤਾ ਬਠੱਡਾ, ਪਿੰਦਾ ਬਠੱਡਾ, ਇੰਗਲੈਂਡ ਫੈਡਰੇਸ਼ਨ ਕਹਿੰਦੀ ਵੀ ਐਤਕੀ ਦੇ ਸਾਲ ਜਲਾਲ ਵਾਲਾ ਰੁਪਿੰਦਰ ਇੰਗਲੈਂਡ ਦੇ ਵਿੱਚ ਬੋਲ ਬੋਲੇਗਾ। ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ। ਕਰਮਪਾਲ ਜੀ ਮੇਰੇ ਕੋਲੇ ਆ ਗਏ ਨੇ, ਉਹ ਕਹਿੰਦੇ ਵੀਰ ਬਣ ਕੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੋ ਜਸਕੀਰਤ ਬਾਈ ਜੀ ਨੇ ਵੀ ਗਰਾਊਂਡ ਦੇ ਵਿੱਚੋਂ ਬਾਹਰ ਆਓ। ਇੱਕ।